ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Same day the he vlog ਜਿਹੜਾ ਆਪਾਂ ਨੇ ਕੰਟੀਨਿਊ ਕੀਤਾ ਆ। ਮੈਂ ਫਿਲਹਾਲ ਅਜੇ ਸ਼ਵੀ ਦੇ ਘਰੇ ਹੀ, ਆਪਣੀ ਫਰੈਂਡ ਦੇ ਘਰੇ, ਤੇ ਫਤਿਹ ਸਿੰਘ ਜੀ ਵੀ ਆ ਗਏ ਸੀਗੇ। ਆਜੋ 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 ਆਜੋ।
ਆਇਓ, ਉਧਰ ਹੀ ਆਇਓ।
ਹੋਰੇ ਭੂਤ ਆ ਗਿਆ, ਭੂਤ ਆ ਗਿਆ ਹੈ।
ਆਏ ਅੰਦਰ ਹੀ ਆ ਜਾ।
ਕੀ ਫਤਿਹ ਭੂਤ ਆ ਗਿਆ ਹੈ?
ਖੁਦ ਕੱਲਾ ਕੱਲਾ ਹੈ।
ਤੇ ਆਂਟੀ ਬਣਾ ਰਹੇ ਨੇ ਅੰਦਰ ਖਾਣਾ ਤੇ ਅਸੀਂ ਆ ਗਈਆਂ ਪਾਰਕ 'ਚ। ਅਸੀਂ ਇਸ ਤੋਂ ਬਾਅਦ ਬਸ ਜਾ ਕੇ ਫੁਲਕੇ ਬਣਾਵਾਂਗੀਆਂ। ਤੇ ਮੈਂ ਦੇਖੋ, ਮੈਨੂੰ ਐ ਸੀ ਮੈਂ ਘਰ ਜਾ ਖਾਣਾ ਬਣਾਉਣਾ, ਮੈਂ ਇੱਥੇ ਹੀ ਸਬਜ਼ੀ ਰੋਟੀ ਬਣਾ ਲਈ। ਜਿਉਂਦੇ ਵਸਦੇ ਰਹਿਣ ਮੇਰੇ ਯਾਰ, ਜਿਹੜਾ ਮੈਨੂੰ ਇੰਨਾ ਪਿਆਰ ਕਰਦੇ, ਜਿਹੜੇ ਮੇਰਾ ਇੰਨਾ ਧਿਆਨ ਰੱਖਦੇ ਨੇ। ਵਿਚਾਰੇ ਮੈਨੂੰ ਕਹਿੰਦੇ ਟੈਨਸ਼ਨ ਨਾ ਲੈ ਤੂੰ, ਸਬਜ਼ੀ ਇੱਥੋਂ ਹੀ ਬਣਾ ਕੇ ਲੈ ਜੀ, ਤਾਂ ਕਿ ਫਿਰ ਮੈਨੂੰ ਟਿਫਨ ਦੀ ਟੈਨਸ਼ਨ ਨਾ ਰਵੇ ਸਵੇਰੇ। ਤੇ ਬਸ ਦਾਲ ਬਣਾਤੀ, ਸਬਜ਼ੀ ਨੂੰ ਤੜਕਾ ਲਾਣਾ, ਫਿਰ ਜਾ ਕੇ ਅਸੀਂ ਰੋਟੀਆਂ ਬਣਾਉਂਦੇ ਆ। ਤੇ ਆਹ ਦੇਖੋ ਵੇਲੜ ਬੰਦੇ ਲੱਗ ਗਏ ਝੂਲਾ ਝੂਲਣ।
ਬੈਠ। ਤੁਸੀਂ ਬੈਠੋ, ਆਇਓ।
ਵਾਹ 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 ਵਾਹ, ਝੂਲੋ ਝੂਲੋ।
ਪਰਾਂ ਹੋ ਜਾ, ਫਿਰ ਲੱਤ ਵੱਜੂਗੀ।
ਹਾਂ, ਅੱਛਾ ਮਾਰ ਕੇ ਦਿਖਾਓ ਤੁਸੀਂ, ਭੰਨ ਨਾ ਦਿੱਤਾ ਤੁਹਾਨੂੰ। ਫਤਿਹ ਫਤਿਹ ਫਤਿਹ, ਤੁਸੀਂ ਉਹ ਫਤਿਹ ਨੇ ਚੱਪਲ ਦੇਖ ਪਾਈ ਆਂਟੀ ਵਾਲੀ। ਫਤਿਹ ਆ ਕੀ
ਫਤਿਹ ਨੇ ਛਾਵੀ ਦੀਦੀ ਵਾਲੀ ਚੱਪਲ ਪਾ ਲਈ।
ਮੰਮਾ, ਉਹ ਤੇ ਉਹ ਵਾਲਾ ਝੂਲਾ ਬੜਾ ਖਤਰਨਾਕ ਹੈ।
ਹੈ? ਖਤਰਨਾਕ ਹੈ ਉਹ, ਕਿਉਂ ਫਿਰ ਕੀ ਇਹ ਠੰਡ ਲੱਗ ਰਹੀ ਹੈ ਨਾ
वो फास्ट है वो, फटा ऐसे ही स्लिप होता है वो। उतरना मत, गिर जाएगा बेटा।
ਅੱਜ, ਠੰਡ ਲੱਗ ਰਹੀ ਹੈ ਨਾ ਬਾਹਰੇ।
रोकती हूँ मैं, रुक जा।
ਰੁਕ, ਡਰ ਲੱਗ ਰਿਹਾ।
ਹੌਲੀ ਹੌਲੀ ਫਤਿਹ, ਗਿਰ ਨਾ ਜਾਇਓ।
रुक जा, रुक जा, ਹਜੇ ਨਾ ਉਤਰੀ, ਰੁਕ ਜਾ।
ਫਤਿਹ ਤੈਨੂੰ ਤਾਂ ਮੈਂ ਚੱਕ ਲੂੰ, ਸ਼ਵੀ ਨੂੰ ਕਿੱਦਾਂ ਚੱਕੂੰਗੀ?
ਛਵੀ, ਅਸੀਂ ਦੋਨੋਂ ਚੱਕ ਲਾਂਗੇ।
ਹੈ?
ਹਾਏ, ਦੋਨੋਂ ਚੱਕ ਲਾਂਗੇ।
ਹਾਂ। ਤੇ ਲਓ ਜੀ, ਮੈਂ ਤੁਹਾਨੂੰ ਝੂਲਾ ਝੂਲ ਕੇ ਦਿਖਾਣੀ ਝੂਲਾ ਕਿੱਦਾਂ। ਦੇਖੋ ਝੂਲੀ ਦਾ ਜੇ ਸਾਰਿਆਂ ਜਣਿਆਂ ਨੂੰ ਤਾਂ ਨਹੀਂ ਨਾ ਪਤਾ, ਏਦਾਂ ਬਹਿ ਗਏ ਏਦਾਂ ਬਸ, ਨਾਲ ਇਹਦੇ ਵਰਗਾ ਕੋਈ ਯਾਰ ਬਿਠਾ ਲੈਣਾ ਜਿਹੜਾ ਪੈਰ ਦੀ ਸਪੋਰਟ ਨਾਲ ਤੁਹਾਨੂੰ ਝੂਟਾ ਦੇ ਦੇ। ਆਹ ਦੇਖੋ ਏਦਾਂ ਝੂਲੇ ਝੂਲਣੇ ਨੇ, ਠੀਕ ਹੈ।
ਲੰਬੇ ਬੰਦਿਆਂ ਦਾ ਫਾਇਦਾ।
ਹਾਂ, ਲੰਬੇ ਬੰਦਿਆਂ ਦਾ ਫਾਇਦਾ, ਪੈਰ ਥੱਲੇ ਲੱਗ ਜਾਂਦੇ ਨੇ ਆਰਾਮ ਦੇ ਨਾਲ। ਏਦਾਂ ਝੂਲਾ ਝੂਲਣਾ ਤੁਸੀਂ। ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੈ ਤੇ ਆਪਾਂ ਜ਼ਰੂਰ ਦੱਸਾਂਗੇ। ਹਾਂਜੀ ਫਤਿਹ, ਆਰਾਮ ਨਾਲ, ਕਿਤੇ ਸੱਟ ਨਾ ਖਾ ਲਿਓ ਕੋਈ, ਠੀਕ ਹੈ ਫਤਿਹ? ਫਤਿਹ ਅੱਜ ਖੰਨੇ ਦੀ ਯਾਦ ਆ ਰਹੀ ਹੈ ਹਨਾ? ਆਪਾਂ ਖੰਨੇ ਜਾਂਦੇ ਹੁੰਦੇ ਸੀ ਕਿ ਨਹੀਂ ਹੈ?
ਬੈਟ ਬਾਲ ਖੇਲਣਾ ਉਹਨਾਂ ਬੈਟ ਬਾਲ।
ਕੀ? ਹਾਂਜੀ, ਲੋ ਜੀ, ਲੈ ਮੇਰਾ ਯਾਰ ਕਹਿੰਦਾ ਪੈਰ ਦਿਖਾਓ। ਹਾਂਜੀ ਪੁੱਤਰੀ,
ਮੰਮਾ ਜੀ, ਬੈਟ ਬਾਲ ਖੇਲਣਾ ਉਹਨਾਂ ਨਾਲ।
ਕਿੰਨਾ ਨਾਲ?
ਉਹਨਾਂ ਨਾਲ।
वो तो जा रहे हैं बेटा अब।
वो तो वो तो घर पे जा रहे हैं अपने।
ਹਾਂ।
हाँ, ऐसे बगानी जगह पे आके थोड़ी किसी को भी यार बना लेते हैं। ये इसको यार बना सकते हैं, ये जो साथ में मोटा बैठा ना। ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦੁਬਾਰਾ ਫੇਰ ਤੁਹਾਡਾ welcome channel ਤੇ। ਤੇ ਦੁਬਾਰਾ ਫੇਰ ਉਹੀ ਚੀਜ਼ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਨੇ, ਤਾਂ ਕਿ ਵੀਡੀਓਜ਼ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਤੇ ਡੇ ਹੈਗਾ, ਮੈਂ welcome again ਤੁਹਾਡਾ ਤਾਂ ਕਰ ਰਹੀ ਹਾਂ ਕਿਉਂਕਿ ਡੇ ਹੈਗਾ ਆ ਹੁਣ ਨੈਕਸਟ। ਜਿਹੜੀ ਇਸ ਤੋਂ ਪਹਿਲਾਂ ਤੁਸੀਂ ਵੀਡੀਓ ਦੇਖੀ ਹੈ ਉਹ ਹੈਗੀ ਸੀਗੀ ਆਪਣੀ ਅਮ ਵੈਡਨਸਡੇ ਈਵਨਿੰਗ ਦੀ। ਤੁਹਾਨੂੰ ਪਤਾ ਹੀ ਸੀਗਾ ਕੱਲ ਅਸੀਂ ਫੰਕਸ਼ਨ ਤੇ ਗਏ ਸੀਗੇ ਤੇ ਬਹੁਤ ਜ਼ਿਆਦਾ ਇੰਜੋਏ ਕੀਤਾ ਸਾਰਿਆਂ ਜਾਣਿਆਂ ਨੇ। ਤੁਸੀਂ ਵੀ ਵਲੌਗ ਨੂੰ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਕੱਲ ਸੱਚੀ ਬਹੁਤ ਮਜ਼ਾ ਆਇਆ ਸੀਗਾ। ਪੂਰੇ ਦਾ ਪੂਰਾ ਦਿਨ ਕੱਲ ਬਹੁਤ ਵਧੀਆ ਫਰੈਂਡਸ ਦੇ ਨਾਲ ਸਪੈਂਡ ਕੀਤਾ, ਇੰਨਾ ਮਜ਼ਾ ਆਇਆ, ਸਭ ਨੇ ਬਹੁਤ ਇੰਜੋਏ ਕੀਤਾ। ਤੇ ਹੁਣ ਫਿਲਹਾਲ ਬਸ ਮੈਂ ਹੁਣੇ ਸਕੂਲੋਂ ਆਈ ਆ, ਟਾਈਮ ਹੋ ਗਿਆ। ਤੇ ਵਾਚ ਤੁਹਾਨੂੰ ਪਤਾ ਹੀ ਹੈ ਜੀ ਜਿਵੇਂ ਸਾਰਿਆਂ ਨੂੰ ਕਿ ਇਹ ਨਾ ਮੈਂ ਵਾਚ ਲਈ ਸੀਗੀ, ਕਮੈਂਟ ਸੀਗਾ, ਪੁੱਛ ਵੀ ਰਹੇ ਸੀ ਕਿ ਤੁਹਾਡੀ ਵਾਚ ਕਿੰਨੇ ਦੀ ਆਈ ਹੈ, ਤੇ ਇਹ ਮੈਂ ਵਾਚ ਲਈ ਸੀਗੀ ਫਾਈਵ ਥਾਊਸੈਂਡ ਸਮਥਿੰਗ ਦੀ ਸੀਗੀ। ਬਟ ਇਹ ਕੀ ਹੋਇਆ ਸੀਗਾ, ਫਤਿਹ ਕੋਲੋਂ ਗਿਰ ਗਈ ਸੀਗੀ ਨੀਚੇ ਤੇ ਇਹਦੀ ਡਿਸਪਲੇ ਹੋ ਗਈ ਸੀ ਖਰਾਬ। ਸੋ ਮੈਂ ਰਿਪੇਅਰ ਵਾਸਤੇ ਭੇਜੀ ਹੋਈ ਸੀਗੀ ਤੇ ਕੱਲ ਹੀ ਮਤਲਬ ਉਹਨਾਂ ਨੇ ਉਹ ਰਿਪੇਅਰ ਤਾਂ ਨਹੀਂ ਹੋਈ, ਬਟ ਉਹਨਾਂ ਨੇ ਨਿਊ ਪੀਸ ਜਿਹੜਾ ਸੀਗਾ ਉਹ ਮੈਨੂੰ ਭੇਜਤਾ ਵਾਪਸ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਤਿੰਨ ਚਾਰ ਮਹੀਨੇ ਹੋ ਗਏ ਸੀਗੇ, ਸਾਰੇ ਇਹੀ ਕਹਿ ਰਹੇ ਸੀਗੇ ਕਿ ਠੀਕ ਨਹੀਂ ਹੋਣੀ ਹੈਗੀ, ਠੀਕ ਨਹੀਂ ਹੋਣੀ ਹੈਗੀ। ਬਟ ਫਿਰ ਮੈਂ ਉਹਨਾਂ ਨੂੰ ਕਾਲ ਕੀਤੀ ਨੋਇਜ਼ ਵਾਲਿਆਂ ਨੂੰ, ਫਿਰ ਮੈਂ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹਦੀ ਨਾ ਡਿਸਪਲੇ ਉੱਡ ਗਈ ਆਪਣੇ ਆਪ ਹੀ ਤੇ ਉਹ ਨਹੀਂ ਆ ਰਹੀ, ਸੋ ਰਿਪਲੇਸ ਹੋ ਗਈ। ਸੋ I am happy ਕਿ ਮੇਰੇ ਜਿਹੜੇ ਪੈਸੇ ਨੇ ਉਹ ਵੇਸਟ ਨਹੀਂ ਹੋਏ। ਤੇ ਹੁਣ ਆਪਾਂ ਬਸ ਵੇਟ ਕਰ ਰਹੇ ਹਾਂ ਫਤਿਹ ਹੁਣਾਂ ਦੀ, ਫਤਿਹ ਹੁਣੀ ਆ ਜਾਣ, ਉਸ ਤੋਂ ਬਾਅਦ ਫਿਰ ਮੈਂ ਥੋੜੀ ਰੈਸਟ ਕਰਾਂਗੀ ਕਿਉਂਕਿ ਉਹਨਾਂ ਨੇ ਆ ਕੇ ਦੁੱਧ ਪਾਣੀ ਪੀਣਾ ਹੁੰਦਾ, ਫਿਰ ਉੱਠਣਾ ਪੈਂਦਾ ਤੇ ਡਿਸਟਰਬੈਂਸ ਹੁੰਦੀ ਹੈ। ਹੁਣ ਬਸ ਫਤਿਹ ਹੁਰੀ ਆ ਜਾਣ, ਫਿਰ ਤੁਹਾਨੂੰ ਫਤਿਹ ਦੇ ਨਾਲ ਵੀ ਮਿਲਾਉਂਦੇ ਆ। ਅੱਛਾ, ਇੱਕ ਚੀਜ਼ ਹੋਰ ਤੁਸੀਂ ਸਾਰੇ ਜਣੇ ਸਲਾਹ ਦਿਓ, ਅਸੀਂ ਸੋਚ ਰਹੇ ਹਾਂ ਕਿ ਸੁਨਾਮ ਹੀ ਮਤਲਬ ਕਿਤੇ ਰੂਮ ਵਗੈਰਾ ਮਿਲ ਜਾਵੇ ਹਨਾ ਰੈਂਟ ਦੇ ਉੱਪਰ, ਤੇ ਉੱਥੇ ਅਸੀਂ ਰਹਿਣਾ ਸ਼ੁਰੂ ਕਰ ਦਈਏ। ਨਾਲੇ ਤਾਂ ਬੱਚੇ ਟਿਊਸ਼ਨ ਲਾਣੇ ਨੇ, ਨਾਲੇ ਅਮਨ ਹੋਰਾਂ ਦਾ ਡੇਲੀ ਤੁਹਾਨੂੰ ਪਤਾ ਕਿ ਉੱਥੇ ਹੀ ਕੰਮ ਹੁੰਦਾ ਏ। ਤੇ ਅਸੀਂ ਸੋਚ ਰਹੇ ਕਿ ਚਲ ਕਦੀ ਪਿੰਡ ਆ ਗਏ, ਕਦੀ ਉੱਥੇ ਚਲੇ ਗਏ, ਕਦੀ ਪਿੰਡ ਆ ਗਏ, ਕਦੀ ਉੱਥੇ ਚਲੇ ਗਏ, ਵੀ ਥੋੜਾ ਜਿਹਾ ਸੌਖਾ ਰਹੂਗਾ ਅਮਨ ਹੋਰਾਂ ਨੂੰ ਵੀ ਤੇ ਸਾਨੂੰ ਵੀ, ਕਿਉਂਕਿ ਇੱਥੇ ਪਿੰਡ 'ਚ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਬਾਜ਼ਾਰ ਦਾ ਇੰਨਾ ਔਖਾ ਆ, ਫਿਰ ਅਮਨ ਹੋਰੀ ਜਾਂਦੇ ਨੇ, ਸਮ ਟਾਈਮ ਹਨੇਰਾ ਪੈ ਜਾਂਦਾ ਆ, ਲੇਟ ਆਉਂਦੇ ਨੇ ਘਰੇ। ਤਾਂ ਸਾਨੂੰ ਐ ਕਿ ਉੱਥੇ ਹੋਊਗਾ ਨਜ਼ਦੀਕ, ਲੋਕਲ ਹੋਊਗਾ ਤੇ ਵਧੀਆ ਰਹੂਗਾ। ਬਾਕੀ ਤੁਸੀਂ ਵੀ ਸਾਰੇ ਜਣੇ ਆਪਣੀ ਰਾਏ ਦਿਓ ਕਿ ਕੀ ਕਰਨਾ ਚਾਹੀਦਾ। ਕੌਣ ਆ ਗਿਆ, ਕੌਣ ਆ ਗਿਆ? ਓਏ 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 ਹੋਏ, ਮੇਰੀ ਜਾਨ ਆ ਗਈ। ਇੰਨੀ ਆਂਦੀ ਹੈ?
ਨਹੀਂ।
ਹਾਂਜੀ, ਕੀ ਹੋਇਆ ਫਿਰ? ਇੰਨੀ ਚ ਥੱਕ ਗਈ ਮੈਂ ਪਪਲੋ ਹੈ ਖੰਡ ਥੱਕ ਗਈ?
ਨਹੀਂ ਹੋਰ।
ਉਹ ਗੰਦੀ ਹੈ। ਇੱਧਰ ਹੈਂਡ ਪਿੱਛੇ ਕਰੋ, ਹੈਂਡ ਪਿੱਛੇ ਕਰੋ, ਇੱਧਰ ਮੰਮਾ ਦੱਸੋ।
ਹੂੰ।
ਹਾਂ ਜੀ, ਮੈਨੂੰ ਬੱਪੀ ਪਾ ਦੇ।
ਅੰਮਾ ਜਲਦੀ।
ਆਜਾ ਆ ਬੱਪੀ। ਓਏ ਥੱਕ ਥੱਕ ਗਿਆ, ਠੂਜ ਲਾ ਦੋ ਮੇਰੇ ਬੱਲੇ ਪੁੱਤ।
ਬੂਟ ਪਾਣਾ।
ਥੱਕ ਗਿਆ ਮੇਰਾ ਪੁੱਤ, ਮੂੰਹ ਤੋਂ ਪਤਾ ਲੱਗਣ ਡਿਆ ਚੋਰੇ। ਚਾਚੀ ਕਾ ਤੇ ਬਾਅਦ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to love channel. Subscribe ਕਰਿਓ ਤੇ ਕਰ ਲਾਈਕ ਕਮੈਂਟ ਬਾਕਸ ਵੀ ਕਰਿਓ।
ਅੱਛਾ, ਆਏ ਪੱਗ ਬੰਨੀ ਓਏ ਸਾਡੇ ਪੁੱਤ ਨੇ ਅੱਜ।
ਬਹੁਤ ਸੋਹਣੀ ਲੱਗ ਰਹੀ ਹੈ, ਚੰਗੀ ਤਰ੍ਹਾਂ ਦਿਖਾਓ।
Thank you.
ਹੁਣ ਆਪੀ ਆਪੀ ਪਰਨੀਤ ਪੱਗ ਬੰਨਣ ਲੱਗ ਗਿਆ। ਪਰਨੀਤ ਪੁੱਤ ਆਪਣੇ ਵਾਲੀ ਕਰ ਲੈ ਕੈਮਰਾ, ਸ਼ੀਸ਼ਾ ਗੰਦਾ।
ਹਾਂਜੀ।
ਪਰਨੀਤ ਪੱਗ ਬੰਨਣ ਲੱਗ ਗਿਆ ਤੇ ਬਹੁਤ ਸੋਹਣੀ ਲੱਗਦੀ ਹੈ ਪੱਗ, ਹਨਾ ਪਰਨੀਤ? ਦਿਖਾਓ ਪੁੱਤ।
ਆ ਇੰਨੀ ਇੰਨੀ ਉੱਚੀ ਹੋ ਗਈ ਥੋੜੀ ਜਿਹੀ।
ਕੋਈ ਨਹੀਂ, ਹੌਲੀ ਹੌਲੀ ਆ ਜਾਣੀ ਹੈ। ਜਿਹੜਾ ਡੇਲੀ ਬੰਨਿਆ ਕਰੇਗਾ ਨਾ, ਡੇਲੀ ਆ ਜਾਣੀ ਹੈ। ਫਤਿਹ, ਮੈਂ ਤੁਹਾਡੀ ਵੇਟ ਕਰ ਰਹੀ ਹਾਂ ਕਿ ਮੈਂ ਰੈਸਟ ਕਰਨੀ ਆ।
ਇਹਦਾ ਮੂੰਹ ਸੇ ਇਹਦਾ ਸਾਫ਼ ਕਰੋ ਮੂੰਹ ਇਹਦਾ।
ਮੂੰਹ ਤਾਂ ਸਾਫ਼ ਕਰ ਦਿੰਦੇ ਆ।
ਆਪਣਾ ਵੀ ਕਰ ਲਾ।
ਪਤਾ ਕਿ ਮੈਂ ਮੈਂ ਕਿਹੜਾ ਸੁੱਤਾ ਸੀਗਾ? ਸੁੱਤਾ ਤੂੰ ਸੀਗਾ। ਹਾਂ।
ਅੱਛਾ, ਤਾਂ ਹੀ ਮੇਰੇ ਪੁੱਤ ਨੂੰ ਸੁਸਤੀ ਚੜੀ ਏ।
ਅੰਮਾ ਖੋਲਿਓ ਖੋਲਿਓ।
ਓ ਹੋਏ ਨਹੀਂ ਤੇ ਤਾਂ ਹੀ ਸੁਸਤੀ ਚੜੀ ਹੋਈ ਏ। ਨੀਨੀ ਨੀਨੀ ਕਰਦੀ ਆਈ ਵੈਨ ਚ।
ਹੋਰ।
ਚੱਲ ਵਧੀਆ, ਰੈਸਟ ਹੋ ਜਾਂਦੀ ਹੈ ਮੇਰੇ ਪੁੱਤ ਦੀ। ਹੈਂ ਫਤਿਹ?
ਅੱਜ ਦਾ ਦਿਨ ਬਹੁਤ ਜ਼ਿਆਦਾ ਬੋਰਿੰਗ ਜਿਹਾ ਸੀਗਾ।
ਬੇਕਾਰ ਲੰਘਿਆ ਕਿਉਂ?
ਇੱਕ ਤਾਂ ਜ਼ੁਕਾਮ ਸੀਗਾ, ਬਸ ਖਾਂਸੀ ਖੁੰਸੀ ਸੀਗੀ।
ਹੂੰ ਅੱਜ ਮੈਨੂੰ ਵੀ ਪੂਰਾ ਦਿਨ ਸਕੂਲ ਥਕਾਵਟ ਜਿਹੀ ਲੱਗੀ ਗਈ, ਬਸ ਪਤਾ ਨਹੀਂ ਅਜੀਬ ਜਿਹਾ। ਨਹੀਂ ਤਾਂ ਕਦੀ ਕਦੀ ਨਾ ਬੜਾ ਵਧੀਆ ਨਿਕਲਦਾ ਗਲੋ।
ਸਿਰ ਦੁਖੀ ਜਾ ਰਿਹਾ।
ਇਹ ਤੁਹਾਨੂੰ ਕੋਲਡ ਕਰਕੇ ਵੀ ਹੋਇਆ ਪਿਆ ਥੋੜਾ ਜਿਹਾ। ਚਲ ਕੋਈ ਨਹੀਂ, ਕੱਲ ਦਾ ਦਿਨ ਜਾਣਾ, ਫਿਰ ਸੰਡੇ ਛੁੱਟੀ ਹੈ।
ਹਾਂ,
ਠੀਕ ਹੈ। ਤੇ ਆਹ ਦੇਖੋ, ਟਿੰਡਾ ਹੁੰਦਾ ਹੀ ਲੱਗ ਗਿਆ ਇੰਜੋਏ ਕਰਨ।
ਆ ਦੇਖੋ ਕੀ ਕਰ ਰਿਹਾ ਛੱਡਕ ਐਡਾ ਦੇਖ।
ਹੈ ਟਿੰਡਾ ਵਾ ਪੁੱਠੀਆਂ ਸਿੱਧੀਆਂ ਚੀਜ਼ਾਂ ਦੇਖਦਾ ਰਹਿੰਦਾ। ਮੇਰੇ ਟਿੰਡਾ ਟਿੰਡਾ ਬੜਾ ਖਿਲਾਫ ਟਿੰਡਾ।
ਮੈਂ ਮਮਾ ਮੈਂ ਵੀ ਲਾਉਂਗਾ ਉੱਥੇ ਜਾ ਕੇ।
ਹਾਂਜੀ, ਕੀ
ਆਏ ਉੱਤੇ
ਸਕੂਲ ਨਹੀਂ ਗਿਆ ਸੀ।
ਆਏ ਮੇਰੇ ਦੰਦ ਬੋਲਿਆ, ਕਿੰਨੀ ਸੋਹਣੀ ਲੱਗਦੀ ਏ। ਬੋਲੋ ਕੁਛ ਹੁਣ ਵੀ ਪੱਗ ਕਿੰਨੇ ਬੰਨੀ ਏ, ਦੱਸੋ।
ਕੀ ਵਗ ਬਣੀ। ਪਾਪਾ ਨੇ ਪਾਪਾ ਨੇ
ਹੈ ਪਾਪਾ ਨੇ ਇਦਾਂ ਕਿੱਦਾਂ ਪਤਾ ਲੱਗੂਗਾ?
ਪਾਪਾ ਨੇ ਹੁੰਦੀ ਹੈ ਬੰਨੀ।
ਇਹ ਤੁਹਾਡੇ ਵਾਲਾ ਪੱਗ ਜਿਹੜੀ ਪਰਨਾ ਜਿਹੜਾ ਤੁਸੀਂ ਲਿਆਂਦਾ ਸੀ, ਉਹ ਵਾਲਾ ਪਰਨਾ?
ਮੇਰੇ ਵਾਲਾ ਪੂਰਾ ਉਹਨੇ ਕੀਤਾ।
ਅਰੇ ਵਾਹ, ਸੱਚੀ ਬਹੁਤ ਸੋਹਣਾ ਲੱਗ ਰਿਹਾ ਮੇਰੀ ਚੂਈਏ। ਮਾਮੂ ਵਰਗਾ ਲੱਗ ਰਿਹਾ, ਮਾਮੂ ਵਰਗਾ ਹੈ।
ਮੂੰਹ ਵਰਗਾ ਲੱਗਦਾ।
ਪਤਾ ਕਿਸ ਦਿਨ ਸਕੂਲ ਬੰਨ ਕੇ ਜਾਓਗੇ ਤੇ ਉਹ ਕਹਿਣਗੇ ਆਹ ਕੀ, ਇਹ ਲੱਡੂ ਆ ਗਿਆ ਸਾਡਾ, ਪਰਨਾ ਬੰਨ ਕੇ ਆ ਗਿਆ, ਪੱਗ ਬੰਨ ਕੇ ਆ ਗਿਆ ਮੈਂ ਲੱਡੂ।
ਨਹੀਂ
ਹਾਂਜੀ, ਅੱਛਾ, ਇੱਕ ਉਹ ਫਿਰ ਥਾਪੀ ਤੇ ਮਾਰ ਕੇ ਦਿਖਾ ਦਿਓ, ਹੈ ਨਾ? ਪਤਾ ਨਹੀਂ ਲੱਗਿਆ।
ਆ ਬਸ।
ਫੇਰ ਮਾਰੋ, ਫੇਰ ਮਾਰੋ, ਪਤਾ ਨਹੀਂ ਲੱਗਿਆ।
ਜਦੋਂ ਪਾਪਾ ਆਉਂਦੇ ਤਾਂ ਉਦੋਂ ਤਾਂ ਨਹੀਂ ਯਾਦ ਆਉਂਦਾ, ਜਦੋਂ ਮੈਂ ਇਕੱਲਾ ਇਕੱਲਾ ਕਰਦਾ।
ਤੇ ਨਹੀਂ ਫਿਰ ਪੱਗ ਵੀ ਤਾਂ ਪਾ ਆਈ ਪਾਪਾ ਕੋ, ਫਿਰ ਕੀ ਹੋ ਗਿਆ, ਥਾਪੀ ਮਾਰ ਦੋ ਯਾਰ, ਕਿੱਡੀ ਗੱਲ ਹੈ। ਅੱਜ ਇੱਕ ਫਿਰ ਗਾਣਾ ਵੀ ਹੋ ਜੇ ਪੱਗ ਬੰਨੀ ਹੋਈ ਤਾਂ।
ਹਾਂ,
ਇੱਧਰ ਨਹੀਂ, ਫਿਰ ਫਿਰ ਭਾਜੀ ਅੱਗੇ ਤੋਂ ਪੱਗ ਨਹੀਂ ਬੰਨੀ ਫਤਿਹ ਨੂੰ। ਇੱਕ ਧੱਕੜ ਜਿਹਾ ਗਾਣਾ ਹੋ ਜੇ।
ਬਸ ਤੁਸੀਂ ਹੋ ਅਲੱਗ।
ਹੈ ਮੈਨੂੰ ਆਉਂਦਾ ਨਹੀਂ। ਮੈਂ ਕੱਲ ਮੈਂ ਕੱਲ ਸੁਣਾਉਂਗੀ, ਅੱਜ ਤੁਹਾਡੀ ਟਰਨ।
ਫਿਰ ਮੈਨੂੰ ਵੀ ਨਹੀਂ ਆਉਂਦਾ।
ਪੱਗ ਬੰਨ ਕੇ ਉਹ ਵਾਲਾ ਜਿਹੜਾ ਤੁਸੀਂ, ਅੱਛਾ ਇਹ ਫਤਿਹ, ਉਹ ਵਾਲਾ ਡਾਂਸ ਕਰ ਦੋ। ਫਤਿਹ, ਕਮ ਬੈਕ ਫਤਿਹ।
ਕੀ ਹੈ?
ਇੱਕ ਵਾਰੀ ਉਹ ਡਾਂਸ ਕਰ ਦੋ, ਸੋਹਣਾ ਪੱਗ 'ਚ ਬਹੁਤ ਸੋਹਣਾ ਲੱਗੂਗਾ। ਆਹਾ ਸ਼ਾਵਾ ਐ, ਆਏ ਹਾਏ ਆਏ ਹਾਏ, ਇੰਨਾ ਸੋਹਣਾ ਮੇਰਾ ਪੁੱਤ ਡਾਂਸ ਕਰਦਾ। ਤੁਸੀਂ ਡਾਂਸ 'ਚ ਪਾਰਟਿਸਿਪੇਟ ਕਰਨਾ ਸੀ ਫਤਿਹ।
ਮੈਨੂੰ ਕੀ ਪਤਾ ਸੀ।
ਹੈ ਪਰ ਤੁਸੀਂ ਮਾੜਾ ਕੌਨਸ਼ੀਅਸ ਰਿਹਾ ਕਰੋ ਨਾ ਕਲਾਸ 'ਚ, ਸੁਣਦੇ ਨਹੀਂ ਹੈ।
ਕੀ ਕਰਦਾ? ਮੈਨੂੰ ਤਾਂ ਨਹੀਂ।
ਹੁਣ ਮੰਮਾ,
ਆ ਲੋ ਫਤਿਹ, ਫਤਿਹ ਨਾਲ ਆਲੋ ਵਲੌਗ ਵੀ ਬਣਾਓ, ਨਾਲ ਮੰਮਾ ਨੂੰ ਦਿਖਾ ਕੇ ਆਓ।
ਮੰਮਾ, ਹੁਣ ਮੈਂ ਆਪਣੀ ਪੱਗ ਇੱਧਰ ਵੀ ਵਲੌਗ ਬਣਾਉਣ ਲੱਗੇ ਪਏ ਨੇ ਪਾਪਾ ਨੇ।
ਪੱਗ ਕਿੰਨੇ ਬੰਨੀ ਤੈਨੂੰ? ਅੱਛਾ ਜੀ, ਬੜੀ ਸੋਹਣੀ ਪੱਗ ਬੰਨੀ ਹੈ।
ਫਤਿਹ ਨੇ ਫਤਿਹ ਵਾਸਤੇ ਲਿਆਂਦੀ ਪੱਗ ਇਹ।
ਤੁਸੀਂ ਕੀ ਕਰ ਰਹੇ ਹੋ?
ਅੱਛਾ ਜੀ।
ਫਤਿਹ ਨੂੰ ਬੜਾ ਸ਼ੌਂਕ ਹੈ ਪੱਗ ਬੰਨਣ ਦਾ।
ਆਏ ਰੱਬਾ।
ਮੈਂ ਕਿਹਾ ਚਲੋ ਫਤਿਹ ਨੂੰ ਵੀ ਸਿਖਾ ਦਈਏ।
ਹੋਰ ਹੋਰ ਪੱਗ ਸਿਖਾਉਣੀ ਚਾਹੀਦੀ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਚਾਅ ਹੈ ਪੱਗ ਦਾ।
ਤੇ ਇੱਧਰ ਮੈਂ ਮੰਮਾ ਇੱਧਰ ਫੋਨ ਚ ਵੜੇ ਨੇ।
ਫੋਨ ਚ ਮੇਰੀ ਨਹੀਂ ਹੁਣ ਫੜਿਆ ਮੈਂ। ਹਾਂਜੀ, ਦਿਖਾਏ ਮੰਮਾ ਨੂੰ ਪੱਗ।
ਹਾਂਜੀ।
ਆਲੋ ਜੇ ਕਿਸੇ ਨੇ ਪਤਲਾ ਹੋਣਾ ਨਾ, ਤੇ ਜੇ ਕਿਸੇ ਕੋ ਕਿਸੇ ਕੋ ਪੈਸੇ, ਪਤਲਾ ਕਹਿ ਰਹੀ, ਜੇ ਬਾਡੀ ਬਣਾਉਣੀ ਨਾ ਕਿਸੇ ਨੇ ਬਾਡੀ ਪ੍ਰਨੀਤ ਆਂਗਰਾਂ, ਤੇ ਜੇ ਕਿਸੇ ਕੋ ਪੈਸੇ ਹੈ ਨਹੀਂ ਤੇ ਐਦਾਂ ਦਾ ਤੁਸੀਂ ਜੁਗਾੜ ਲਾਣਾ, ਠੀਕ ਹੈ।
ਪਤਲਾ ਨਹੀਂ, ਬਾਡੀ ਬਣਾਉਣੀ ਹੈ।
ਉਹ ਬੰਦਾ ਸਰਦਾਰ ਬਾਹਰ ਸਾਈਕਲ ਚਲਾ ਰਿਹਾ ਏ। ਇਹ ਸਕੂਲ ਤੋਂ ਆਉਂਦਿਆਂ ਸਾਰੀ ਨਾ ਬਸ ਪਹਿਲਾਂ ਯੂਨੀਫਾਰਮ ਕੱਢੋ, ਫਿਰ ਸਾਈਕਲ ਚਲਾਇਓ।
ਨਹੀਂ ਨਹੀਂ,
ਹੈ ਨਹੀਂ, ਪਹਿਲਾਂ ਯੂਨੀਫਾਰਮ ਕੱਢੋ, ਫਿਰ ਸਾਈਕਲ ਚਲਾਇਓ, ਠੀਕ ਹੈ।
ਠੀਕ ਹੈ। ਹੁਣ ਨੰਗਾ ਨੰਗਾ ਲੱਗੂਗਾ, ਨੰਗਾ ਸਰਦਾਰ।
ਹਾਂਜੀ, ਤੇ ਆਹ ਦੇਖੋ ਇਹ ਕਿੰਨਾ ਕੁ ਹੋਣਾ, ਇਹ 'ਚ ਕਿੰਨਾ ਕੁ ਦਾ weight ਹੋਣਾ ਪ੍ਰਨੀਤ ਗਾਂ? ਹਾਂ, ਤੇ ਦੋ ਕਿਲੋ weight ਹੋਣਾ।
ਚੱਲ ਫਿਰ ਵੀ।
ਕਿੰਨੇ ਕੁ ਬਣ ਗਏ ਡੋਲੇ ਦਿਖਾਈ ਮਾੜੇ ਜਿਹੇ, ਤਾਂ ਹੀ ਫਿਰ ਕੋਈ ਅਸਰ ਹੋਏਗਾ ਤਾਂ ਹੀ ਹੈ।
ਆ
ਹੈਂ,
ਹੁਣ ਕੈਮਰੇ ਲਈ ਜਾਂਦੇ ਨਾ, ਬੰਦ ਕਰੋ ਉਧਰੋਂ।
ਅੱਜ ਅੱਜ ਤਾਂ ਲਾਏ।
ਆਹ ਪੱਟ ਤੇ ਲੱਤਾਂ ਵੀ ਉਹ ਲੱਗ ਰਹੇ ਬਰਾਬਰ ਹੀ ਹੈ।
ਅੱਜ
ਇਹ ਖੜਾ ਹੋ ਕੇ ਕਰਨਾ
ਵਾਹ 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 ਵਾਹ, ਵੈਰੀ ਗੁੱਡ,
ਨਜ਼ਰ ਲੱਗ ਗਈ ਤੁਹਾਡੀ,
ਵੈਰੀ ਗੁੱਡ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਤੁਹਾਡੀ ਨਜ਼ਰ ਲੱਗ ਗਈ।
ਹਾਂ, ਮੇਰੀ ਨਜ਼ਰ ਲੱਗ ਗਈ ਕਿ ਮੇਰੀ ਨਜ਼ਰ ਬਹੁਤ ਜ਼ਿਆਦਾ ਮਾੜੀ ਹੈ, ਮੇਰੀ ਨਜ਼ਰਾਂ ਦੇ ਸਾਹਮਣੇ ਨਾ ਆ ਜਿਓ ਕਿਤੇ ਕੋਈ ਜਣਾ।
ਯਾਰ, ਜੋ ਅਸੀਂ ਬਾਹਰ ਸਾਈਕਲ ਚਲਾਵਾਂਗੇ, ਠੀਕ ਹੈ? ਬਾਹਰ ਸਾਈਕਲ ਚਲਾਵਾਂਗੇ। ਠੀਕ ਹੈ, ਜੇ ਡਕੈਤੀ ਆ ਗਈ ਅਸੀਂ ਠੋਕ ਦਾਂਗੇ ਤੁਹਾਨੂੰ, ਠੀਕ?
ਫਤਿਹ ਬਾਹਰ ਨਹੀਂ। ਕੀ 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 ਕੀ
ਜੇ ਕੋਈ ਚੋਰ ਆ ਗਿਆ ਅਸੀਂ ਉਹਨੂੰ ਠੋਕ ਦਾਂਗੇ।
ਨਹੀਂ, ਪਹਿਲਾਂ ਕੀ ਕਿਹਾ ਸੀ?
ਜੇ ਕੋਈ ਡਕੈਤੀ ਆ ਗਈ ਅਸੀਂ ਠੋਕ ਦਾਂਗੇ।
ਡਕੈਤੀ।
ਅੱਛਾ, ਡਕੈਤੀਆਂ ਨੂੰ ਇਦਾਂ ਪਹਿਲਾਂ ਕਿ ਤੁਸੀਂ ਠੋਕੋ ਤੇ ਇੱਥੇ ਅੰਦਰ ਆ ਜਾਓ।
ਹੂੰ। ਪਾਕਿਸਤਾਨ ਵਿੱਚ ਕਹਿੰਦੇ ਨੇ
ਲਾ ਕੇ ਪ੍ਰਨੀਤ ਗੇਟ ਨੂੰ ਲਾ ਦੇ ਲੋਕ ਤੇ ਚਲੋ ਅੰਦਰ, ਠੀਕ ਹੈ।
ਹੂੰ ਚਲ।
ਇੱਥੇ ਅੰਦਰ ਬਹਿ ਕੇ ਆਪਣਾ ਖੇਡ ਲਓ ਜਾਂ ਟੀਵੀ ਦੇਖ ਲਓ। ਦੁੱਧ ਦੱਧ ਪੀ ਲਿਆ ਸੀ?
ਜਾਂ ਜਾਂ ਮੰਮਾ ਦੇ ਉੱਥੇ ਕਿਸੇ ਲੋ
ਮੰਮਾ ਦੀ ਮੰਮਾ ਦੀ ਕਿੱਛੀ ਲੈ ਲਓ, ਠੀਕ ਹੈ।
ਨਹੀਂ, ਫ ਫ ਫਤਿਹ ਦੀਆਂ ਲਾਓ ਨਾ।
ਹਾਂ, ਫਤਿਹ ਦੀਆਂ ਕਿੱਛੀਆਂ ਲਵਾਂਗੇ, ਮੈਂ ਚੋਨੇ ਦੀਆਂ ਨਹੀਂ ਪੁੱਤ। ਆਧਾ ਘੰਟਾ ਤੇਰੇ ਤੋਂ ਮਿਰਚਾਂ ਮਾਰਾਂ ਪਹਿਲਾਂ ਮੈਂ।
ਹੈ
ਆ ਜਾ ਮੇਰੇ ਪੁੱਤਰ ਤੋਂ ਮਿਰਚਾਂ ਮਾਰਾਂ।
ਵਾਰ ਕੇ
ਮਿਰਚਾਂ ਵਾਲਾ
ਹੂੰ ਨੀ ਮੇਰੇ ਤੋਂ ਮੈਨੂੰ ਨਜ਼ਰ ਲਾ ਗਿਆ ਨਿੱਕਾ ਜਿਹਾ ਕਾਕਾ ਸਰਦਾਰਾਂ ਦਾ।
ਮਿਰਚਾਂ ਸੁੱਟ ਮਾਏ ਨੀ ਮੇਰੇ ਬੱਕਰੇ ਤੋਂ।
ਨਜ਼ਰ ਲੱਗ ਗਈ ਮੇਰੀ ਮੰਮਾ ਸਰਦਾਰਾਂ ਨੂੰ।
ਆਏ ਨੀ ਮੌਜ ਸਦਕੇ ਜਾਏ ਨੀ ਕਿਤੇ। ਤੂੰ ਦੁੱਧ ਪੀ ਲਿਆ?
ਹਾਂਜੀ, ਨਾ, ਅਸੀਂ ਚਾਹ ਪੀਤੀ ਸੀ ਜ਼ੁਕਾਮ ਕਰਕੇ।
ਅੱਛਾ ਅੱਛਾ, ਚਲ ਜੀ, ਇਹਨਾਂ ਨੇ ਚਾਹ ਪੀ ਲਈ, ਮੈਂ ਹੁਣ ਆਪਣੀ ਚਾਹ ਬਣਾਵਾਂ।
ਆ ਟੋਟਾ ਦਸ ਮਿੰਟ ਜਾਂਦਾ ਨਹੀਂ।
ਆਪਣੀ ਚਾਹ 'ਚ ਮੈਂ ਚੀਨੀ ਨਹੀਂ ਪਾਣੀ ਯਾਰ, ਗੁੜ ਖਤਮ ਹੋ ਗਿਆ, ਗੁੜ ਲਿਆਉਣ ਵਾਲਾ। ਅੱਜ ਚਾਹ ਆਪਣੀ 'ਚ ਮੈਂ ਹਨੀ ਪਾ ਕੇ ਪੀਊਂਗੀ, ਕਿਉਂਕਿ ਅਸੀਂ ਮਿਹਨਤ ਆਪਣੀ ਖਰਾਬ ਨਹੀਂ ਕਰਨੀ ਹੈਗੀ, ਜਿਹੜੀ ਆਪਾਂ ਨੇ ਇੰਨਾ weight loss ਕੀਤਾ ਆ। ਤੇ ਇਹਨਾਂ ਸਾਰਿਆਂ ਨੇ ਤਾਂ ਚਾਹ ਪੀ ਲਈ, ਹੁਣ ਮੈਂ ਬਣਾਉਣੀ ਆ ਆਪਣੇ ਵਾਸਤੇ ਚਾਹ।
ਕਿਹੜਾ?
ਜਿਹੜਾ ਤੁਸੀਂ ਹੁਣੇ ਬੋਲਦੇ ਸੀ।
ਚੋਬਰ ਪਲਾ ਦੇ ਵਿੱਚ ਗੇੜੇ ਕੱਢੀ ਆਵੇ, ਰੰਗ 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 ਧੁੱਪ ਦੀ ਕੋਲ ਦੇ ਡਰ ਨੂੰ ਦਿਖਦੀ ਆਵੇ, ਲਾਲ ਲਾਲ ਅੱਖਾਂ ਚਿਹਰਾ ਹੋਈ ਜਾਂਦਾ, ਜਿਵੇਂ ਜਿਵੇਂ ਅੰਬਰਾਂ ਤੇ ਲਹਿਰਾ ਹੋਈ ਜਾਂਦਾ। ਚੋਬਰੇ ਦੀ ਕੱਲੀ ਕੱਲੀ ਉੜਕਦੀ ਨਾੜ, ਲੋਕਾਂ ਭਾਲੀ ਹੁਣ ਤਾਂ ਸਵੇਰਾ ਹੋ ਜਾਂਦਾ। ਡਿੱਗੀ ਤੇ ਟਰੱਕ ਵਾਲੇ ਧੌਣ ਵਿੱਚ ਕਿੱਲਾ, ਬੰਬਟਨ ਵਿਗੜਿਆ ਜੱਟਾਂ ਦਾ ਢਿੱਲਾ। ਕਾਲੇ ਸ਼ੀਸ਼ੇ ਬੇਸ ਨਾਲ ਹੁੰਦੇ ਵਾਈਬ੍ਰੇਟ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ। ਕਿੱਲ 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 ਇਹ ਕਿੱਲਰਾਂ ਦਾ ਟਾਈਮ।
ਅੱਜ ਮੰਮਾ ਨੇ ਲੈਸਨ ਵੀ ਸੁਣਨਾ ਤੁਹਾਡੇ ਕੋਲ, ਉਹ ਵੀ ਇਦਾਂ ਹੀ ਸੁਣਾਇਓ ਫਟਾਫਟ, ਠੀਕ ਹੈ? ਸੁਣਾਓਗੇ? ਫਤਿਹ, ਅੰਦਰ ਬੱਚੇ ਨਾ, ਇੱਥੇ ਨਾ ਸਾਈਕਲ ਨਾ ਚਲਾ, ਜਾ ਉਹ ਕਰ ਲੈ, ਟੀਵੀ ਵਗੈਰਾ ਦੇਖ ਲਓ।
ਮੈਂ ਪਾਣੀ ਪੀਣਾ ਹੈ, ਤੁਸੀਂ ਵਿੱਚ ਵਿੱਚ ਬੋਲਦੇ।
ਪਾਣੀ ਪੀਣਾ ਹੈ ਫਤਿਹ, ਇੰਨਾ ਪਾਣੀ ਪੀਂਦਾ ਘੜੀ ਘੜੀ, ਟਿੱਡੂ ਜਿਹਾ ਸੀ ਉਦੋਂ ਵੀ ਪਾਣੀ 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 ਪਾਣੀ। ਫਤਿਹ, ਬਾਹਰ ਨਾ ਜਾਓ ਵਿਹੜੇ 'ਚ।
ਮੈਂ ਤਾਂ ਅੰਦਰ ਹੀ ਖੜਿਆ।
ਹੈ? ਅੱਛਾ। ਤੇ ਆਪਣੀ ਚਾਹ 'ਚ ਸਿਰਫ ਮੈਂ ਸੌਂਫ ਪਾਈ ਹੈ ਥੋੜੀ ਜੀ, ਅਜਵਾਇਣ ਮੈਂ ਨਹੀਂ ਪਾਣੀ, ਮੇਰਾ ਜੀ ਨਹੀਂ ਕਰ ਰਿਹਾ ਪਾਉਣ ਨੂੰ। ਬਸ ਹੁਣ ਆਪਾਂ ਨੇ ਇਹਦੇ 'ਚ ਦੁੱਧ ਐਡ ਕਰਕੇ ਤੇ ਉਬਾਲੀ ਨਹੀਂ ਦਵਾਣੀ ਹੈਗੀ ਚਾਹ ਨੂੰ, ਐਦਾਂ ਹੀ ਬਣਾਉਣੀ ਆ। ਤੇ ਚੀਨੀ ਦੀ ਥਾਂ ਤੇ ਅਸੀਂ ਯੂਜ਼ ਕਰਨਾ ਇਹਦੇ 'ਚ ਸ਼ਹਿਦ। ਜੇ ਤੁਸੀਂ ਰਾਤ ਦੀ ਰੋਟੀ ਬੰਦ ਕਰ ਦਿਓ ਕੱਲੀ, ਪਲੱਸ ਨਾਲ ਤੁਸੀਂ ਚੀਨੀ, ਚਿੱਟੀਆਂ ਚੀਜ਼ਾਂ ਜਿੰਨੀਆਂ ਵੀ ਨੇ, ਖੰਡ ਹੋ ਗਈ, ਹੋਰ ਬਾਕੀ ਚੀਜ਼ਾਂ, ਤੇ ਬਾਹਰ ਦਾ ਖਾਣਾ ਪੀਣਾ ਬੰਦ ਕਰ ਦਿਓ ਨਾ, ਤੁਹਾਨੂੰ ਉਹਦੇ ਨਾਲ ਹੀ ਬਹੁਤ ਫਰਕ ਲੱਗਣ ਲੱਗ ਜਾਣਾ ਆ। ਬਾਕੀ ਤੁਸੀਂ ਕੱਲ੍ਹ ਵਾਲੀ ਵੀਡੀਓ ਦੇਖੀ ਹੋਣੀ ਸਾਰਿਆਂ ਨੇ, ਤੇ ਤੁਸੀਂ ਨਾ ਮੈਨੂੰ ਅੱਜ ਕਮੈਂਟ ਕਰਕੇ ਦੱਸਿਓ ਯਾਰ, ਮੋਟੀਵੇਟ ਕਰੋਗੇ ਨਾ ਤੇ ਫਿਰ ਬੰਦੇ ਨੂੰ ਹੋਰ ਹੌਸਲਾ ਮਿਲਦਾ। ਤੇ ਤੁਸੀਂ ਮੈਨੂੰ ਅੱਜ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਮਤਲਬ ਜਿਹੜਾ ਫਰਕ ਹੈਗਾ, ਚੇਂਜ ਮੇਰੇ 'ਚ ਲੱਗ ਰਿਹਾ। ਬਟ ਅਗਰ ਮੈਂ ਖੁਦ ਦੀ ਗੱਲ ਕਰਾਂ ਆਪੀ, ਤੇ ਮੈਨੂੰ ਨਾ ਆਪਣੇ ਵਿੱਚ ਬਹੁਤ ਜ਼ਿਆਦਾ ਚੇਂਜ ਲੱਗ ਰਿਹਾ, ਬਹੁਤ ਜ਼ਿਆਦਾ, ਕਿਉਂਕਿ ਕੱਲ੍ਹ ਮੈਂ ਆਪਣੀਆਂ ਸਾਰੀਆਂ ਫੋਟੋਜ਼, ਵੀਡੀਓਜ਼ ਧਿਆਨ ਨਾਲ ਦੇਖੀਆਂ ਤੇ ਮੇਰਾ ਪੇਟ ਮਤਲਬ ਬਿਲਕੁਲ ਵੀ ਨਹੀਂ ਲੱਗ ਰਿਹਾ। ਨਾਰਮਲ ਅਗਰ ਆਪਾਂ ਮਤਲਬ ਜਿੰਨਾ ਕੁ ਕਹੀਏ ਤੇ ਬਸ ਓਨਾ ਕੁ ਸੀਗਾ, ਅਗਰ ਆਪਾਂ ਕਹੀਏ ਕਿ ਜ਼ਿਆਦਾ ਹੀ ਓਵਰ ਸੀਗਾ ਤੇ ਉਵੇਂ ਨਹੀਂ ਸੀ ਲੱਗ ਰਿਹਾ। ਪਰਨੀਤ ਯਾਰ, ਇਹ 'ਚ ਹਨੀ ਪਾਈ, ਇੱਕ ਚਮਚਾ ਹੀ ਪਾਈ ਬਸ, ਜ਼ਿਆਦਾ ਨਾ ਪਾਈ। ਖੋਲੋ ਵਿੰਡੋ, ਖੋਲੋ ਵਿੰਡੋ। ਬਣ ਗਈ ਬਾਡੀ। ਪਰਨੀਤ, ਤੇ ਪਿੰਪਲ ਬਹੁਤ ਹੋਏ ਪਏ ਫੇਸ ਤੇ।
ਹੋਣਗੇ।
ਹੈ?
ਹੋਣਗੇ।
ਕਿਉਂ ਹੋਣਗੇ? ਹੈ?
ਮੁੱਛ।
ਮੁੱਛ ਫੁੱਟ ਗੱਭਰੂ।
ਹੂੰ।
ਮੈਂ ਪਿੰਪਲ ਗਿਆ, ਮੁੱਛ ਫੁੱਟ ਗੱਭਰੂ ਕਿੱਥੋਂ ਆ ਗਏ ਵਿੱਚ?
ਉਹ ਤੁਹਾਨੂੰ ਤੁਹਾਨੂੰ ਕੀ ਪਤਾ ਯਾਰ।
ਮੁੱਛ ਵੀ ਫੁੱਟ ਹੀ ਗਈ ਵੈਸੇ ਧਿਆਨ ਨਾਲ। ਤੇ ਫੋਸਕ ਮਾਰਾਂ ਮੈਂ ਮੜ ਜਾ। ਆ ਦੇਖੋ, ਮੁੱਛਾਂ ਵੀ ਆ ਗਈਆਂ ਮੁੰਡੇ ਦੇ। ਆਏ ਵਾਹ, ਕਿੰਨਾ ਸੋਹਣਾ ਮੌਸਮ। ਕਦੀ ਯਾਦ ਕਰੋ ਸਾਰੇ ਜਣੇ, ਇਦਾਂ ਦੀ ਹਵਾ ਚੱਲਦੀ ਹੁੰਦੀ ਸੀ ਤੇ ਸ਼ਾਮੀ ਨਾ, ਹਾਂ ਨਹੀਂ ਤੇ ਮੈਂ ਤੈਨੂੰ ਦੱਸਦੀ ਹਾਂ, ਸ਼ਾਮੀ ਨਾ ਮੰਜੇ ਡਾਹ ਕੇ ਬਾਹਰ ਬਹਿਣਾ ਸਾਰਿਆਂ ਜਣਿਆਂ ਨੇ, ਸ਼ਾਮਾਂ ਦੀ ਸਬਜ਼ੀ ਕੱਟਣੀ, ਨਾਲੇ ਸੌ ਘਰ ਦਾ ਪਤਾ ਲੱਗ ਜਾਣਾ, ਕੋਲ ਦਸ ਘਰਾਂ ਦਾ ਪਤਾ ਲੱਗ ਜਾਂਦਾ ਵੀ ਅੱਜ ਇਹਨਾਂ ਨੇ ਕੀ ਬਣਾਉਣਾ।
ਐ ਹੋਵੇ ਦੇਖਿਓ।
ਤੇ ਅੱਜ ਕੱਲ੍ਹ ਤੇ ਆਪਣੇ ਘਰ ਦਾ ਨਹੀਂ ਕਿਸੇ ਵੇਲੇ ਦੋ ਜੀਆਂ ਨੂੰ ਪਤਾ ਹੁੰਦਾ ਵੀ ਅੱਜ ਬਣਿਆ ਕੀ ਹੈਗਾ ਸਾਡੇ ਘਰ ਵਿੱਚ, ਹਨਾ? ਤੇ ਪਹਿਲਾਂ ਕਿਤੇ ਇਕੱਠੇ ਸਬਜ਼ੀ ਕੱਟਣੀ, ਇੱਥੇ ਲੈ ਆਓ ਨੀ ਸਬਜ਼ੀ, ਇਕੱਠੀਆਂ ਬਹਿ ਕੇ ਕੱਟ ਲੈਂਦੀਆਂ ਵਾ। ਹੈ ਪਰਨੀਤ, ਤੂੰ ਕੀ ਕਹਿਣ ਲੱਗਾ?
ਆ ਉੱਥੇ ਮ ਛਾਂ ਚ ਮੰਜਾ ਡਾਹਿਆ ਮੈਂ, ਹਵਾ।
ਹਾਂ, ਕਿੰਨਾ ਮਜ਼ਾ ਆਵੇ ਨਾ, ਪੈਂਦਾ ਹੀ ਨਹੀਂ ਕੋਈ, ਤਾਂ ਹੀ ਤੇ ਜੀਅ ਨੀ ਲੱਗਦਾ ਹੈਗਾ ਆਪਣਾ ਘਰੇ। ਤਾਂ ਹੀ ਮੈਂ ਕਹਿ ਤਾ, ਮੈਂ ਕਿਹਾ ਅਸੀਂ ਸੋਚ ਰਹੇ ਹਾਂ ਵੀ ਸਾਨੂੰ ਬਸ ਉੱਥੇ ਕਮਰਾ ਮਿਲ ਜੇ ਸੁਨਾਮ ਤੇ ਅਸੀਂ ਉੱਥੇ ਰਹਿਣਾ ਸ਼ੁਰੂ ਕਰ ਦੇਣਾ ਹਨਾ।
ਜਿੱਦਣ ਸ ਜਿੱਦਣ ਸਾਬੂ ਆਊ ਉਦਣ।
ਹੂੰ ਜਦੋਂ ਸਾਬੀ ਭੂਆ ਨੇ ਆਉਣਾ ਇੱਥੇ ਤੇ ਤੇਰਾ ਬੈਠਾ ਨਹੀਂ ਜਾਣਾ, ਮੈਂ ਕਹਿੰਦੀ ਤੇ ਕਮਰਿਆਂ 'ਚ ਨਹੀਂ ਬੈਠੇ ਜਾਣਾ, ਗਰਮੀ ਪਤਾ ਕਿੰਨੀ ਹੋਣੀ ਹੈ
ਹਾਂ, ਸੋ ਸੋ ਉਹਦੇ ਨਾਲੇ ਉਦੋਂ ਤਾਂ ਜੀ ਜੀਰੀਆਂ ਜੂਰੀਆਂ
ਉਧਰ ਤੇ ਵੈਸੇ ਹੀ ਗਰਮੀ 'ਚ ਭੂਆ ਭੂਆ ਕਰਦੇ ਫਿਰਨਾ।
ਜੀਰੀਆਂ ਵੀ ਲੱਗ ਜਾਣਗੀਆਂ, ਗਿੱਲਾ ਹੋ ਜਾਊਗਾ।
ਹਾਂ ਚਲ, ਪਾਣੀ ਤੇ ਮੇਰੀ ਚਾਹ ਉਬਲ ਗਈ ਹੋਣੀ। ਓ ਹੋ ਹੋ, ਛੇਤੀ ਕਰ, ਛੇਤੀ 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 ਪਰਿਓ ਮੈਂ।
ਆ ਚਮਚਾ ਗਿੱਲਾ ਕੀਤਾ ਹੈ।
ਹਾਂ ਹਾਂ, ਕੋਈ ਨਹੀਂ। ਓਹੋ, ਮੇਰੀ ਉਹ ਬੈਕਟੀਰੀਆ ਤੇ ਗਾਂ ਪਾਣੀ ਨਾਲ ਗਿੱਲਾ ਕੀਤਾ, ਹੋਰ ਉਹਨੂੰ ਕਾਹਦਾ ਕੀਤਾ ਹੋਇਆ।
ਲੈ ਨਹੀਂ, ਕੋਈ ਨਹੀਂ, ਉਸ ਚ ਬੈਕਟੀਰੀਆ ਲੱਗ ਜੂਗਾ।
ਮੇਰੀ ਚਾਹ ਰਿੱਝ ਰਿੱਝ ਕਮਲੀ ਨਹੀਂ ਹੋਈ, ਬਚ ਗਈ ਆ। ਸੱਚ ਇੱਕ ਮੇਨ ਚੀਜ਼ ਤੇ ਰਹਿ ਹੀ ਗਈ ਕਿ ਰਾਤੀ ਕੀ ਬਣਾਉਣਾ, ਤੇ ਰਾਤੀ ਮੈਨੂੰ ਖੁਦ ਨੂੰ ਨਹੀਂ ਪਤਾ ਹੈਗਾ ਅੱਜ ਵੀ ਕੀ ਬਣਾਉਣਾ। ਦੇਖਦੀ ਹਾਂ, ਅੱਜ ਦਾਲ ਰਾਈਸ ਬਣਾਵਾਂਗੇ, ਆਪਾਂ ਖਾਵਾਂਗੇ ਫਿਰ ਕੱਲੀ ਦਾਲ, ਆਪਾਂ ਨੇ ਰਾਈਸ ਨਹੀਂ ਖਾਣੇ ਹੈਗੇ ਕਿਉਂਕਿ ਹੋਰ ਤਾਂ ਕੋਈ ਸਬਜ਼ੀ ਹੈ ਵੀ ਨਹੀਂ, ਤੇ ਵੈਸੇ ਵੀ ਨਾ ਸਬਜ਼ੀ ਖਾਣ ਨੂੰ ਕੋਈ ਜੀ ਵੀ ਨਹੀਂ ਕਰਦਾ ਹੈਗਾ। ਤੇ ਕੱਲ ਯਾਰ ਅਸੀਂ ਨਾ ਸਾਰਾ ਕੁਝ ਸ਼ਵੀ ਦੇ ਘਰੇ, ਤੁਸੀਂ ਦੇਖਿਆ ਹੋਣਾ ਵਲੌਗ 'ਚ, ਰੋਟੀ ਪਾਣੀ, ਕਿਉਂਕਿ ਰਾਤੀ ਹੋ ਗਈ ਸੀਗੀ ਲੇਟ, ਤੇ ਮੈਂ ਰੋਟੀ ਸਬਜ਼ੀ ਦਾਲ ਉੱਥੋਂ ਹੀ ਬਣਾ ਕੇ ਲਿਆਈ ਸਾਰਾ ਕੁਝ। ਤੇ ਆਂਟੀ ਮਤਲਬ ਸ਼ਵੀ ਦੇ ਮੰਮਾ ਇੰਨੇ ਵਧੀਆ, ਇੰਨਾ ਪਿਆਰ ਕਰਦੇ ਸੀ, ਇੰਨਾ ਪਿਆਰ ਕਰਦੇ, ਤੇ ਇੱਕ ਜਿਹੜੀਆਂ ਮੈਂ ਰੋਟੀਆਂ ਬਣਾਈਆਂ ਸੀਗੀਆਂ ਉਹ ਸ਼ਵੀ ਦੇ ਪਾਪਾ ਨੂੰ ਬਹੁਤ ਜ਼ਿਆਦਾ ਪਸੰਦ ਆਈਆਂ। ਕਹਿੰਦੇ ਇਹੋ ਜਿਹੀਆਂ ਰੋਟੀਆਂ ਬਣਾਉਣੀਆਂ ਸੀ ਤੁਸੀਂ ਵੀ, ਕਹਿੰਦੇ ਇਹੋ ਜਿਹੀਆਂ ਰੋਟੀਆਂ ਬਣਾਇਆ ਕਰੋ। ਤੇ ਬੜਾ ਵਧੀਆ ਲੱਗਿਆ ਯਾਰ, ਬੜਾ ਇੰਜੋਏ ਕੀਤਾ ਕੱਲ ਉੱਥੇ। ਮੇਰਾ ਸੱਚੀ ਦੱਸਾਂ, ਮੇਰਾ ਵਾਪਸ ਆਉਣ ਨੂੰ ਜੀ ਨਹੀਂ ਸੀ ਕਰ ਰਿਹਾ ਬਿਲਕੁਲ ਵੀ। ਤੇ ਆ ਸਾਡੀ ਪੌਣੀ 'ਚ ਪਹਿਲਾਂ ਵੀ ਚਾਹ ਪੁਣੀ ਹੋਈ ਹੈ ਜੀ, ਕਿਤੇ ਤੁਸੀਂ ਕਹੋ ਵੀ ਅਸੀਂ ਗੰਦੀ ਪੌਣੀ ਯੂਜ਼ ਕਰ ਲਈ ਆ। ਤੇ ਲੋ ਜੀ, ਆਪਾਂ ਨੇ ਆਪਣੀ ਚਾਹ ਪੁਣ ਲਈ, ਸ਼ਹਿਦ ਆਪਾਂ ਪਾ ਲਿਆ ਸੀਗਾ ਇਹਦੇ 'ਚ। ਹੁਣ ਆਪਾਂ ਇਹਨੂੰ ਕਰਾਂਗੇ mix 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 ਚੰਗੀ ਤਰ੍ਹਾਂ। ਤੇ ਹੁਣ ਅਸੀਂ ਇਹਨੂੰ ਪੀਵਾਂਗੇ ਤੇ ਨਾਲ ਨਾਲ ਆਪਾਂ ਕਰਾਂਗੇ ਮੰਮੀ ਦੇ ਨਾਲ ਗੱਲ। ਤੇ ਚਲੋ ਜੀ, ਇਸ ਤੋਂ ਬਾਅਦ ਆਪਾਂ ਨੇ ਲੱਗ ਜਾਣਾ ਆਪਣੀ ਡਿਊਟੀ ਤੇ, ਰੋਟੀ ਪਾਣੀ ਬਣਾਉਣਾ ਆ, ਛੋਟੇ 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 ਬਹੁਤ ਜ਼ਿਆਦਾ ਕੰਮ ਆ, ਉਹ ਕਰਨੇ ਆ। ਤੇ ਹੁਣ ਤੁਹਾਨੂੰ ਅਸੀਂ ਮਿਲਾਂਗੇ ਨੈਕਸਟ ਡੇ ਨੈਕਸਟ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਆ ਪੂਰੀ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਕਰ ਦਿਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਬਟਨ ਨਾਲ ਜ਼ਰੂਰ ਔਨ ਕਰਿਆ ਕਰੋ। ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦੀ ਆ, ਮੇਰੇ ਨਾ ਪੇਟ ਦਾ ਇੰਨਾ ਏਰੀਆ, ਮਤਲਬ ਮੇਰੇ ਟੰਮੀ ਤਰਤਾਲੀ ਸੀ। ਸੋ ਬਿਗ ਗੁੱਡ ਨਿਊਜ਼ ਹੈ ਕਿ ਇਹ ਹੁਣ ਪਤਾ ਕਿੰਨੀ ਰਹਿ ਗਈ ਹੈ? ਚਾਲੀ। ਮਤਲਬ ਤੁਸੀਂ ਇਹ ਦੇਖ ਲਓ, ਤਿੰਨ ਇੰਚਸ ਘਟ ਗਈ। ਤੇ ਮੈਂ ਇੰਨੀ ਖੁਸ਼ ਹਾਂ ਨਾ, ਇੰਨੀ ਖੁਸ਼ ਹਾਂ, ਮੋਟੀਵੇਸ਼ਨ ਮਿਲ ਜਾਂਦੀ ਹੈ ਯਾਰ। ਆ ਗਿਆ ਮੇਰਾ ਲੱਡੂ, ਚੱਲ ਲੱਡੂ ਸੋ ਜਾ ਹੁਣ।
ਹਾਂ।
ਕੀ ਹੈ?
ਨਹੀਂ ਫਤਿਹ, ਛੋ ਜਾ ਮੇਰੇ ਲੱਡੂ, ਉਹ ਲੱਡੂ।
ਮੈਂ ਲੱਡੂ ਨਹੀਂ ਹੈਗਾ।
ਆ ਚਲੋ ਵਲੌਗ the and ਕਰ ਦੋ ਫਿਰ, ਆਪਾਂ ਬਾਏ ਬਾਏ ਕਰਦੇ ਸਾਰਿਆਂ ਨੂੰ।
ਫਿਰ ਮੈਂ ਸੌਂ ਨਹੀਂ।
ਨਾ ਨਾ ਸੋਇਓ, ਸੋਹਣਾ ਜਿਹਾ ਐਂਡ ਕਰ ਦੋ।
ਜਿਹੜੇ ਲੋਕ ਚ ਨਵੇਂ ਆਏ ਨੇ, ਉਹ ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਮੈਂਟ ਬਾਕਸ ਕਰਿਓ। ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ।
ਹੂੰ
ਤੱਕ ਤੱਕ ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਹਾਡੇ ਬਿਨਾਂ ਐਂਡਿੰਗ ਅਧੂਰੀ ਹੈ ਵਲੌਗ ਦੀ। ਹੈ ਫਤਿਹ, ਮੈਸੇਜ ਦੇਖੋ ਕਿਹਦਾ ਆਇਆ ਹੋਇਆ, ਆਇਆ ਹੋਇਆ ਕਿਸੇ ਦਾ।
ਲੈ, ਕਿਸੇ ਦਾ ਨਹੀਂ।
ਫਤਿਹ, ਤੁਸੀਂ ਨਾ ਮੇਰੇ ਫੋਨ 'ਚ ਗੇਮਾਂ ਨਾ ਪਾਇਆ ਕਰੋ।
ਮੈਂ ਬਸ ਇੱਕ ਹੀ ਮੈਂ ਇੱਕ ਰੀਲ ਕਰ ਦੇਣਾ ਇੱਕ ਰੀਲ।
ਹੈਂ? ਆ ਦੇਖੋ, ਕੱਲ ਵਾਲਾ ਜਿਹੜਾ ਵਲੌਗ ਪਾਇਆ ਨਾ, ਇੰਨਾ ਪਸੰਦ ਕੀਤਾ ਸਾਰਿਆਂ ਨੇ, ਹੁਣ ਵੀ ਸਾਰਿਆਂ ਦੇ ਮੈਸੇਜ ਆ ਰਹੇ ਨੇ ਕਿ ਕੱਲ ਵਾਲਾ ਵਲੌਗ ਬਹੁਤ ਘੈਂਟ ਸੀਗਾ।
ਉਹ ਮੈਂ ਦੇਖਣਾ, ਮੈਂ ਦੇਖਣਾ।
ਨਹੀਂ ਨਹੀਂ ਫਤਿਹ, ਇਹਨੂੰ ਆਪਣੇ ਉਹਦੇ ਤੋਂ ਨਹੀਂ ਦੇਖ ਸਕਦੇ ਅਸੀਂ, ਆਪਣੇ ਫੋਨ ਤੋਂ ਨਹੀਂ ਦੇਖਣਾ ਹੈਗਾ। ਤੁਸੀਂ ਜੇ ਇਹਨੂੰ ਦੇਖਣਾ ਨਾ, ਉਹ ਟੀਵੀ ਚਲਾ ਕੇ ਦੇਖ ਲਿਓ, ਠੀਕ ਹੈ?
ਇਹ ਉੱਤੇ ਕਰੋ ਥੋੜਾ ਇਹ, ਚਲੋ ਹਾਂ।
ਇੱਕ ਨਾ ਸਿਸਟਰ ਕੱਲ ਪੁੱਛ ਰਹੇ, ਕਹਿੰਦੇ ਤੁਸੀਂ ਤੇ ਅਮਨ ਦੀਦੀ ਵਾਲਾਂ ਨੂੰ ਕੀ ਲਾਉਂਦੇ ਹੋ, ਤੁਹਾਡੇ ਵਾਲ ਬੜੇ ਸੋਹਣੇ ਨੇ। ਤੇ ਦੀਦੀ ਮੈਂ ਤੁਹਾਨੂੰ ਸੱਚੀ ਦੱਸਾਂ ਨਾ, ਅਮਨ ਦੀਦੀ ਹੁਣੀ ਤਾਂ ਅਜੇ ਮਤਲਬ ਕੰਡੀਸ਼ਨਰ ਵਗੈਰਾ ਯੂਜ਼ ਕਰ ਲੈਂਦੇ ਆ, ਤਾਂ ਮੈਂ ਤਾਂ ਮਤਲਬ ਬਿਲਕੁਲ ਵੀ ਕੰਡੀਸ਼ਨਰ ਵਗੈਰਾ ਵੀ ਯੂਜ਼ ਨਹੀਂ ਕਰਦੀ। ਕਦੀ ਕਿਤੇ ਹੈ ਜੇ ਮੂਡ ਬਣ ਗਿਆ ਤੇ ਠੀਕ ਹੈ, ਕਰ ਲਿਆ ਕਰ ਲਿਆ। ਕਦੀ ਕਿਤੇ ਹੈ ਜੇ ਕਿਤੇ ਮਤਲਬ ਕਿਤੇ ਜਾਣਾ ਹੁੰਦਾ ਵੈਸੇ, ਜਾਂ ਕਦੀ ਕੰਡੀਸ਼ਨਰ ਵਗੈਰਾ ਯੂਜ਼ ਕਰ ਲਿਆ, ਅਦਰਵਾਈਜ਼ ਤਾਂ ਮੈਂ ਮਤਲਬ ਨਹੀਂ ਯੂਜ਼ ਕਰਦੀ ਹੈਗੀ। ਤੇ ਸ਼ੈਂਪੂ ਵਗੈਰਾ ਜਿਹੜਾ ਯੂਜ਼ ਕਰਦੇ ਆ, ਕਦੀ ਡਵ ਕਰ ਲਿਆ, ਕਦੀ ਕਲੀਨਿਕ ਪਲੱਸ ਕਰ ਲਿਆ, ਕਦੀ ਕੋਈ। ਤੇ ਮੈਂ ਆਇਲਿੰਗ ਵੀ ਬਹੁਤ ਜ਼ਿਆਦਾ ਵਾਲਾਂ ਨੂੰ ਘੱਟ ਕਰਦੀ ਹਾਂ। ਮਤਲਬ ਨੈਚੁਰਲੀ ਜਿੱਦਾਂ ਆਪਾਂ ਕਹਿੰਦੇ ਨਾ ਕਿ ਜੈਨੇਟਿਕ, ਮਤਲਬ ਪੇਰੈਂਟਸ ਦੇ, ਸਾਡੇ ਮੰਮਾ ਦੇ ਵਾਲ ਵੀ ਬਹੁਤ ਜ਼ਿਆਦਾ ਹੈਵੀ ਨੇ ਤੇ ਸਾਡੇ ਹੇਅਰ ਵੀ ਉਹਨਾਂ ਤੇ ਹੀ ਨੇ ਸਾਰਿਆਂ ਦੇ, ਸਿਰਫ ਸੋਨੂ ਦੀਦੀ ਦੇ ਵਾਲ ਇੰਨੇ ਜ਼ਿਆਦਾ ਹੈਵੀ ਨਹੀਂ ਹੈਗੇ, ਨਹੀਂ ਤੇ ਬਾਕੀ ਸਾਰਿਆਂ ਦੇ। ਸਾਡਿਆਂ ਦੇ ਅਸੀਂ ਜਦੋਂ ਛੋਟੇ ਹੁੰਦੇ ਸੀਗੇ, ਇੱਕ ਹੀਰਾ ਮੋਤੀ ਸਾਬਣ ਆਉਂਦਾ ਹੁੰਦਾ ਸੀਗਾ, ਅਸੀਂ ਉਹਦੇ ਨਾਲ ਸਿਰ ਧੋਂਦੇ ਹੁੰਦੇ ਸੀ।
ਹੈ ਹੀਰਾ ਮੋਤੀ ਸਾਬਣ।
ਹਾਂ, ਹੀਰਾ ਮੋਤੀ ਸਾਬਣ ਆਉਂਦਾ, ਕੱਪੜੇ ਧੋਣ ਵਾਲਾ ਸਾਬਣ ਹੁੰਦਾ ਸੀ, ਮੈਨੂੰ ਲੱਗਦਾ ਕਈਆਂ ਨੂੰ ਪਤਾ ਹੋਊਗਾ। ਫਿਰ ਇੱਕ ਆਉਂਦਾ ਹੁੰਦਾ ਸੀਗਾ ਆਪਣਾ ਕੇਸ਼ ਕੇਸ ਨਿਖਾਰ ਸਾਬਣ, ਕਦੀ ਉਹਦੇ ਨਾਲ ਧੋ ਲੈਣਾ।
ਅਲੱਗ ਅਲੱਗ ਨਾਮ।
ਕਦੀ ਇੱਕ ਚਿੱਕ ਸ਼ੈਂਪੂ ਆਉਂਦਾ ਹੁੰਦਾ ਸੀ, ਜੇ ਤੁਹਾਨੂੰ ਕਿਸੇ ਨੂੰ ਯਾਦ ਹੈ।
ਚਿੱਕੀ ਚਿੱਕੀ।
ਹਾਂ, ਚਿੱਕੀ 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 ਸ਼ੈਂਪੂ ਆਉਂਦਾ ਸੀ, ਕਦੀ ਉਹਦੇ ਨਾਲ ਧੋ ਲੈਣਾ। ਤੇ ਹੁਣ ਤਾਂ ਕਦੀ ਕਲੀਨਿਕ ਪਲੱਸ ਜਾਂ ਫਿਰ ਕਦੀ ਡਵ, ਬਸ ਆਹੀ ਸ਼ੈਂਪੂ ਨੇ। ਬਾਕੀ ਕਦੀ ਕੋਈ ਸਪੈਸ਼ਲ ਨਹੀਂ ਲਿਆਂਦਾ ਹੈਗਾ ਵਾਲਾਂ ਦੀ ਕੇਅਰ ਵਾਸਤੇ ਕਿ ਆਪਾਂ ਆਹ ਲਾਈਏ ਇਹਨਾਂ ਨੂੰ, ਆਹ ਲਾਈਏ। ਇਹ ਰੱਬ ਨੇ ਸਾਨੂੰ ਜਿਹੜਾ ਵਾਲ ਨੇ, ਮਤਲਬ ਬਾਈ ਨੇਚਰ ਹੀ ਸਾਨੂੰ ਮਿਲੇ ਹੋਏ ਨੇ ਇਹੋ ਜਿਹੇ।